ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਤੁਸੀਂ ਨਾ 3 ਕੁ ਦਿਨ ਪਹਿਲਾਂ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਸੀਗੇ ਤੇ ਉਦੋਂ ਇੱਕ ਗੱਲ ਕਹੀ ਸੀਗੀ ਵੀ ਹੁਣ ਸਿੱਖ ਜਥੇਬੰਦੀਆਂ ਜਿਹੜੀਆਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੀਆਂ ਨੇ ਤੇ ਜਥੇਦਾਰ ਸਾਹਿਬਾਨ ਨੂੰ ਮੰਗ ਪੱਤਰ ਦੇ ਰਹੀਆਂ ਨੇ ਬਈ 2 ਦਸੰਬਰ ਵਾਲੇ ਫੈਸਲਿਆਂ ਦੇ ਉੱਤੇ ਇਨ ਬਿਨ ਪਾਲਣਾ ਨਹੀਂ ਹੋ ਰਹੀ, ਇਹਦਾ ਨੋਟਿਸ ਲਿਆ ਜਾਵੇ, ਇਹਨਾਂ ਨੂੰ ਇੱਕ ਵਾਰ ਫੇਰ ਸੱਦਿਆ ਜਾਵੇ, ਪੁੱਛਿਆ ਜਾਵੇ। ਹੁਣ ਮੈਨੂੰ ਲੱਗਦਾ ਇਸੇ ਦੇ ਚੱਲਦਿਆਂ 28 ਜਨਵਰੀ ਨੂੰ ਜਥੇਦਾਰ ਸਾਹਿਬ ਨੇ 5 ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਆ ਉਹ ਸੱਦ ਲਈ ਹੈ। ਇੱਕ ਤੇ ਇਹ ਜਾਣਾਂਗੇ ਵੀ ਪਹਿਲਾਂ ਤਾਂ ਕੀ ਇਹ ਮੀਟਿੰਗ ਉਸੇ ਸੰਦਰਭ ਦੇ ਵਿੱਚ ਹੈ? ਅਗਰ ਉਸੇ ਸੰਦਰਭ ਦੇ ਵਿੱਚ ਹੈ ਤੇ ਫਿਰ ਕੀ ਗਿਆਨੀ ਹਰਪ੍ਰੀਤ ਸਿੰਘ ਹਾਜ਼ਰੀ ਲਵਾਉਣਗੇ, ਪੇਸ਼ ਹੋਣਗੇ, ਆਉਣਗੇ ਉੱਥੇ? ਤੇ ਜੇਕਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਨਹੀਂ ਆਉਂਦੇ, ਅਗਰ ਇਹ ਇਕੱਤਰਤਾ ਜਿਹੜੀ 28 ਜਨਵਰੀ ਨੂੰ ਹੋਣੀ ਹੈ, ਜੇ ਇਹਦਾ ਮੌਜ਼ੂ 2 ਦਸੰਬਰ ਵਾਲੇ ਆਦੇਸ਼ ਨਹੀਂ ਹੈ ਤੇ ਫਿਰ ਉਸ ਦਿਨ ਕੀ ਚਰਚਾ ਹੋਵੇਗੀ? ਜੀ ਭੱਟੀ ਸਾਹਿਬ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਕੱਲ੍ਹ ਵੀ ਦਲ ਖਾਲਸਾ ਵੱਲੋਂ ਵੀ ਠੋਕ ਵਜਾ ਕੇ ਇਹ ਇੱਕ ਬਿਆਨ ਦਿੱਤਾ ਸੀਗਾ ਅਖਬਾਰਾਂ ਦੇ ਵਿੱਚ ਵੀ ਵੇਖੋ, ਜਿਹੜੀ ਅਕਾਲ ਤਖਤ ਤੇ 5 ਜਥੇਦਾਰ ਦੀ ਮੀਟਿੰਗ ਨਹੀਂ ਬੁਲਾਈ ਜਾ ਰਹੀ, ਉਹਦੇ ਨਾਲ ਬਹੁਤ ਨੁਕਸਾਨ ਹੋ ਰਿਹਾ, ਚੁੱਪ ਕਰਕੇ ਬੈਠੇ ਜਥੇਦਾਰ। 2 ਤਰੀਕ ਨੂੰ ਜਿਹੜੇ ਹੁਕਮਨਾਮੇ ਜਾਰੀ ਹੋਏ ਸੀ ਉਹਨਾਂ ਦੀ ਇੰਪਲੀਮੈਂਟੇਸ਼ਨ ਪ੍ਰੋਪਰਲੀ ਨਹੀਂ ਹੋ ਰਹੀ, ਦਲ ਖਾਲਸਾ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਮੇਰੇ ਖਿਆਲ ਸ਼ਾਇਦ ਮੰਨਦਾ ਵੀ ਨਹੀਂ ਕਿ ਜਥੇਦਾਰ ਨੂੰ, ਉਹ ਤੇ ਕਹਿੰਦਾ ਵੀ ਸਾਡਾ ਜਥੇਦਾਰ ਜਗਤਾਰ ਸਿੰਘ ਹਵਾਰਾ ਵਾ, ਲੇਕਿਨ ਮੰਗ ਪੱਤਰ ਫਿਰ ਤੁਰਨ ਦੇਣ ਤੁਰ ਪੈਂਦੇ ਆ। ਤੇ ਮੈਂ ਪੁੱਛਿਆ ਸੀ, ਮੈਂ ਕਿਹਾ ਤੁਸੀਂ ਮੰਗ ਪੱਤਰ ਕੱਲ੍ਹ ਹੀ ਦਿੰਦੇ ਹੋ ਤੁਸੀਂ? ਕਹਿੰਦੇ ਇਸ ਵੇਲੇ ਤੇ ਦਫ਼ਤਰ ਚੋਂ ਬੈਠਾ ਨਾ। ਚਲੋ ਉਹਨਾਂ ਦੀ ਸੋਚ ਹੋਊਗੀ। ਲੇਕਿਨ ਉਸ ਤੋਂ ਬਾਅਦ ਜਿਹੜੇ ਸਾਡੇ 2 ਦਸੰਬਰ ਨੂੰ ਇੱਕ 7 ਮੈਂਬਰੀ ਕਮੇਟੀ ਬਣੀ ਸੀ, ਬਣੀ 6 ਸੀ, ਇੱਕ ਬਾਅਦ ਸ਼ਾਮਲ ਕਰ ਲਿਆ ਸੀ ਜੀ। ਉਸ ਕਮੇਟੀ ਨੂੰ ਇਹ ਗੱਲ ਕਹੀ ਗਈ ਸੀ ਵੀ ਆਹ ਜਿਹੜੀ ਲੀਡਰਸ਼ਿਪ ਬੈਠੀ ਆ, ਇਹ ਲੀਡਰਸ਼ਿਪ ਨੈਤਿਕ ਤੌਰ ਤੇ ਆਪਣਾ ਜਿਹੜਾ ਵਾ ਕੌਮ ਦੀ ਅਗਵਾਈ, ਪੰਥ ਦੀ ਅਗਵਾਈ ਕਰਨ ਦੇ ਵਿੱਚ ਨਾਕਾਮ ਹੋ ਗਈ, ਆਪਣਾ ਜਿਹੜਾ ਉਹ ਆਧਾਰ ਖੋ ਚੁੱਕੀ ਹੈ, ਆਪਣਾ ਅਧਿਕਾਰ ਖੋ ਚੁੱਕੀ ਹੈ। ਇਸ ਲਈ ਆਹ ਜਿਹੜੀ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, 7 ਮੈਂਬਰੀ ਕਮੇਟੀ ਕਾਰਜਸ਼ੀਲ ਹੋ ਕੇ ਪਹਿਲਾਂ ਭਰਤੀ ਕਰਵਾਏਗੀ ਆਪਣੀ ਨਿਗਰਾਨੀ ਹੇਠ, ਤੇ ਉਸ ਤੋਂ ਬਾਅਦ ਫਿਰ ਰੂਟੀਨ ਵਾਈਜ਼ ਜਿਹੜੀ ਸੀ ਜ਼ਿਲ੍ਹਾ ਜਥੇਦਾਰ, ਡੈਲੀਗੇਟ ਵਗੈਰਾ ਸਾਰੇ ਚੁਣੇ ਜਾਣਗੇ।
ਜੀ ਬਿਲਕੁਲ ਠੀਕ ਹੈ।
ਚਲੋ ਕੋਈ ਗੱਲ ਨਹੀਂ, ਲੇਕਿਨ ਉਸ 7 ਮੈਂਬਰੀ ਕਮੇਟੀ ਨੂੰ ਪੂਰੀ ਤਰ੍ਹਾਂ ਦਰਕਨਾਰ ਕਰ ਦਿੱਤਾ ਗਿਆ। ਤੇ ਜਦੋਂ ਭਾਈ ਗੁਰਪ੍ਰਤਾਪ ਸਿੰਘ ਵਡਾਲਾ ਜਾ ਕੇ ਮਿਲਦੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਤੁਸੀਂ ਉਸ ਕਮੇਟੀ ਦੇ ਚੇਅਰਮੈਨ ਮੀਟਿੰਗ, ਕਹਿੰਦੇ ਜੀ ਉੱਪਰੋਂ ਹੁਕਮ ਨਹੀਂ ਆਇਆ ਜੀ।
ਉੱਪਰੋਂ ਹੁਕਮ ਕਿਹਦਾ ਆਉਣਾ ਸੀਗਾ? ਸੁਖਬੀਰ ਸਿੰਘ ਬਾਦਲ ਐਂਡ ਪਾਰਟੀ ਦਾ ਆਉਣਾ ਸੀਗਾ। ਸਹਿਜੇ ਸਹਿਜੇ ਫਿਰ ਇਹ ਰੌਲਾ ਪੈਂਦਾ, ਸੰਗਤਾਂ ਦੇ ਵਿੱਚ ਵੀ ਇਹ ਗੱਲ ਜਾਂਦੀ ਹੈ ਵੀ ਇਹ ਤੇ ਸਿੱਧੇ ਰੂਪ ਵਿੱਚ ਅਕਾਲ ਤਖਤ ਨੂੰ ਚੈਲੰਜ ਆ, ਚੁਣੌਤੀ ਆ। ਇੱਕ ਇੱਕ ਕਰਕੇ ਮੈਂਬਰ ਫਿਰ ਜਿਹੜਾ ਸੀ, ਭਾਵੇਂ ਕੋਈ ਗੁਪਤ ਰੂਪ ਦੇ ਵਿੱਚ ਜਾਂ ਕੋਈ ਅੰਦਰ ਖਾਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਥੇਦਾਰ ਨਾਲ ਰਾਬਤਾ ਕਾਇਮ ਕਰਦਾ ਵੀ ਜਥੇਦਾਰ ਜੀ ਇਹ ਕਮੇਟੀ ਨੂੰ ਕਾਰਜਸ਼ੀਲ ਕੀਤਾ ਜਾਵੇ।
ਹੂੰ ਹੂੰ
ਜਥੇਦਾਰ ਜਿਹੜੀ ਇੰਨੀ ਗੱਲ ਕਹਿ ਕੇ ਛੁਟਕਾਰਾ ਕਰ ਲੈਂਦੇ ਵੀ ਭਾਈ ਮੈਂ ਕਾਰਜਸ਼ੀਲ, ਮੈਂ ਕਮੇਟੀ ਬਣਾਤੀ ਆ ਤੇ ਤੁਸੀਂ ਜਾ ਕੇ ਫਿਰ ਧਾਮੀ ਨੂੰ ਮਿਲੇ। ਸੰਤਾ ਸਿੰਘ ਮਹਿਤਪੁਰੀ ਤੇ ਸਾਡੇ ਜਿਹੜੇ ਮਾਨਯੋਗ ਹੈਗੇ ਨੇ ਵਡਾਲਾ ਸਾਹਿਬ, ਇਹ ਜਾ ਕੇ ਧਾਮੀ ਸਾਹਿਬ ਨੂੰ ਮਿਲਦੇ ਤੇ ਧਾਮੀ ਸਾਹਿਬ ਜਿਹੜੇ ਉਹ ਚੁੱਪ ਕਰ ਜਾਂਦੇ ਵੀ ਮੈਂ ਤੁਹਾਡੇ ਨਾਲ ਖੜਾ ਵਾਂ, ਮੈਂ ਅਕਾਲ ਤਖਤ ਨਾਲ ਖੜਾ ਵਾਂ, ਪਰ ਮੇਰੀ ਪੇਸ਼ ਨਹੀਂ ਕੋਈ ਜਾਂਦੀ।
ਹੂੰ ਜੀ।
ਉਸ ਤੋਂ ਬਾਅਦ ਜੇ ਧਾਮੀ ਸਾਹਿਬ ਦੀ ਮੀਟਿੰਗ ਹੁੰਦੀ ਆ ਜਥੇਦਾਰ ਨਾਲ, ਤੇ ਉਹ ਕਹਿੰਦੇ ਜੀ ਮੈਂ ਤੇ ਅਸਤੀਫਾ ਦੇਣ ਜਾ ਰਿਹਾ, ਇਸ ਮਾਹੌਲ 'ਚ ਮੈਂ ਕੰਮ ਨਹੀਂ ਕਰ ਸਕਦਾ।
ਹੂੰ
ਫਿਰ ਧਾਮੀ ਸਾਹਿਬ ਨੂੰ ਉਹਨਾਂ ਦੇ ਕੋਈ ਖਾਸ ਦੋਸਤ ਸਮਝਾਉਂਦੇ ਵੀ ਜੇ ਤੁਸੀਂ ਅਸਤੀਫਾ ਦਿੱਤਾ ਤਾਂ ਤੁਹਾਡਾ ਅਸਤੀਫਾ ਇਸ ਵੇਲੇ ਜਿਹੜਾ ਵਾ ਉਹ ਆਤਮ ਹੱਤਿਆ ਕਰਨ ਦੇ ਤੋਲ ਹੋਊਗਾ, ਤੇ ਤੁਸੀਂ ਆਪਣਾ ਖੰਡਾ ਖੜਕਾ ਦਿਓ ਵੀ ਭਾਈ ਜੋ ਕਰ ਰਹੇ ਨੇ ਇਹ ਗਲਤ ਕਰ ਰਹੇ, ਅਸੀਂ ਮੀਟਿੰਗ ਕਰਾਂਗੇ
ਹੂੰ
ਤੇ ਤੁਹਾਨੂੰ ਇਹ ਸ਼ਹੀਦ ਕਰਨਗੇ, ਤੁਹਾਨੂੰ ਇਹ ਜ਼ਬਰਦਸਤੀ ਲਾਉਣਗੇ ਤਾਂ ਤੁਹਾਨੂੰ ਸ਼ਹੀਦ ਕਰਨਗੇ। ਪਹਿਲੀ ਗੱਲ ਤੇ ਤੁਹਾਨੂੰ ਲਾਹੁਣਾ ਇੰਨਾ ਸੌਖਾ ਨਹੀਂ,
ਹੂੰ
ਕਿਉਂ ਜਦੋਂ ਪ੍ਰਧਾਨ ਦੀ ਚੋਣ ਹੁੰਦੀ ਹੈ 90 ਦਿਨ ਦਾ ਤੁਸੀਂ ਕਿਸੇ ਵੀ ਨੋ ਕੌਨਫੀਡੈਂਸ ਦਾ ਮੋਸ਼ਨ ਦੇ ਉੱਤੇ ਹਾਊਸ ਨਹੀਂ ਬੁਲਾ ਸਕਦੇ। 90 ਦਿਨ ਤੋਂ ਬਾਅਦ ਫਿਰ ਜੇ ਤੁਸੀਂ ਹਾਊਸ ਬੁਲਾਉਣਾ ਤੇ ਉਹ ਜਿਹੜੇ ਐਗਜ਼ੈਕਟਿਵ ਮੈਂਬਰ ਹੈ 2/3 ਬਹੁਮਤ ਦੇ ਨਾਲ ਜਿਹੜੇ ਇਕੱਠੇ ਹੋ ਕੇ, ਉਹ ਵੀ ਪਰਮਿਸ਼ਨ ਤੁਹਾਨੂੰ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲ ਲੈਣੀ ਪਊਗੀ।
ਹੂੰ
ਉਹ ਫਿਰ ਮੀਟਿੰਗ ਬੁਲਾ ਸਕਦੇ ਆ ਤੇ ਉਹ ਮੀਟਿੰਗ ਦੇ ਵਿੱਚ ਵੀ 21 ਦਿਨ ਦਾ ਗੈਪ ਹੋਊਗਾ, ਮਤਲਬ ਘੱਟੋ ਘੱਟ ਤੁਸੀਂ ਵੇਖੋ 4 ਮਹੀਨੇ ਦਾ ਗੈਪ ਹੋਊਗਾ।
ਹੂੰ
ਜੇ ਮੀਟਿੰਗ ਬੁਲਾਈ ਜਾਵੇ ਤੇ ਇਹ ਮਾਰਚ ਜਾ ਕੇ ਬੁਲਾਈ ਜਾ ਸਕਦੀ ਹੈ। ਲੇਕਿਨ ਧਾਮੀ ਸਾਹਿਬ ਦੀ ਇੰਨੀ ਪਸਲੀ ਭਾਰ ਨਹੀਂ ਸੀ ਚੁੱਕਦੀ ਵੀ ਉੱਥੇ ਉਹ ਖੰਡਾ ਖੜਕਾ ਸਕਦੇ। ਅੰਦਰ ਖਾਤੇ ਕਹਿੰਦੇ ਰਹੇ ਬਾਰ-ਬਾਰ ਵੀ ਭਾਈ ਮੈਂ ਤੇ ਅਕਾਲ ਤਖਤ ਦੇ ਨਾਲ। ਇਸੇ ਕਰਕੇ ਹੀ ਉਹ 14 ਤਰੀਕ ਨੂੰ, 14 ਜਨਵਰੀ ਨੂੰ ਜਿਹੜਾ ਮਾਘੀ ਦੇ ਮੇਲੇ ਉੱਤੇ ਅਕਾਲੀ ਦਲ ਦਾ ਵੱਡਾ ਇਕੱਠ ਹੋਇਆ ਸੀਗਾ, ਧਾਮੀ ਸਾਹਿਬ ਉਸ ਦਿਨ ਮੁਕਤਸਰ ਦੇ ਵਿੱਚ ਸਨ, ਉਹ ਮੁਕਤਸਰ ਗੁਰਦੁਆਰੇ ਚ ਰਹੇ, ਉਹ ਬਕਾਇਦਾ ਤੌਰ ਤੇ ਉਸ ਰੈਲੀ ਦੇ ਵਿੱਚ ਨਹੀਂ ਸੀਗੇ।
ਹੂੰ
ਇੱਕ ਉਹਨਾਂ ਆਪਣੇ ਤਰੀਕੇ ਨਾਲ ਰੋਸ ਪ੍ਰਗਟ ਕਰ ਦਿੱਤਾ। ਬਹੁਤ ਸਾਰੇ ਮੈਂਬਰ ਵੀ ਨਹੀਂ ਗਏ ਉੱਥੇ।
ਹੂੰ
ਜੇ ਮੈਂਬਰ ਵੀ ਨਹੀਂ ਗਏ ਤੇ ਇਹਦਾ ਮਤਲਬ ਵੀ ਮੈਂਬਰਾਂ 'ਚ ਵੀ ਰੋਸ ਇਸ ਗੱਲ ਦਾ, ਉਹ ਅਕਾਲ ਤਖਤ ਨਾਲ ਖੜੇ ਨੇ।
ਹੂੰ
ਡੂੰਗਰ ਸਾਹਿਬ ਵੀ ਨੇ, ਮਤਲਬ ਬਹੁਤੇ ਬੰਦੇ ਗਏ ਨਹੀਂ ਉੱਥੇ।
ਜੀ।
ਜੇ ਉਹ ਨਹੀਂ ਗਏ ਤੇ ਉੱਥੇ ਹੀ ਅਕਾਲੀ ਦਲ ਨੂੰ ਸਮਝਣਾ ਚਾਹੀਦਾ। ਲੇਕਿਨ ਅਕਾਲੀ ਦਲ ਦੀਆਂ ਅੱਖਾਂ ਤੇ ਇਸ ਵੇਲੇ ਪੱਟੀ ਬੱਧੀ ਪਈ ਹੈ। ਉਹਨਾਂ ਦਾ ਐਡਵਾਈਜ਼ਰ ਕੌਣ ਹੈ ਸਾਨੂੰ ਨਹੀਂ ਪਤਾ।
ਜਿਹੜੇ ਬਾਗੀ ਧੜੇ ਦੇ ਲੋਕ ਨੇ, ਜਿਹੜੇ ਸੁਧਾਰਵਾਦੀ ਸੀਗੀ, ਜਿਨ੍ਹਾਂ ਨੂੰ ਜਥੇਦਾਰ ਨੇ ਇੰਨੀ ਗੱਲ ਕਹਿ ਦਿੱਤੀ ਸੀ ਵੀ ਤੁਸੀਂ ਆਪਣਾ ਚੁੱਲ੍ਹਾ ਚੌਂਕਾ ਸਮੇਟ ਕੇ ਤੇ ਏਕਤਾ ਦੀ ਗੱਲ ਕਰੋ, ਇਕੱਠੇ ਹੋ, ਉਹ ਆਪਣੀ ਪ੍ਰੀਜ਼ੀਡੀਅਮ ਭੰਗ ਕਰਕੇ ਆ ਗਏ, ਸੁਧਾਰ ਲੈ ਵੀ ਭੰਗ ਕਰਕੇ ਆ ਗਏ, ਆ ਕੇ ਜਥੇਦਾਰ ਨੂੰ ਲਿਖ ਕੇ ਦਿੱਤਾ ਵੀ ਆਹ ਸਾਡੇ ਅਸਤੀਫੇ ਤਾਂ ਅਸੀਂ ਆਪਣੀ ਜਿਹੜੀ ਭੰਗ ਕਰਤਾ ਵਾ। ਲੇਕਿਨ ਬਾਦਲ ਦਲ ਦੇ ਉਹਨਾਂ ਨੂੰ ਪੱਲੇ ਨਹੀਂ ਬੱਧਾ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਲਾਈ।
ਹੂੰ
ਹੁਣ ਕਾਫੀ ਰੌਲਾ ਪੈਣ ਤੋਂ ਬਾਅਦ ਜਥੇਦਾਰਾਂ ਨੇ ਆਪਣੀ ਮੀਟਿੰਗ 28 ਜਨਵਰੀ ਨੂੰ ਬੁਲਾ ਲਈ।
ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਵੀ ਉਹਦੇ 'ਚ ਗਿਆਨੀ ਹਰਪ੍ਰੀਤ ਸ਼ਾਮਲ ਹੋਣਗੇ ਕਿ ਨਹੀਂ ਹੋਣਗੇ।
ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਜਥੇਦਾਰ ਨੇ ਦੋ ਵਾਰੀ ਕਹਿ ਚੁੱਕੇ ਨੇ ਵੀ ਜਿਹੜੇ ਉਹਨਾਂ ਤੇ ਦੋਸ਼ ਲਾਏ ਗਏ ਨੇ ਉਹ ਬਿਲਕੁਲ ਨਿਰਮੂਲ ਨੇ, ਉਹਨਾਂ ਦਾ ਕੋਈ ਆਧਾਰ ਨਹੀਂ।
ਹੂੰ
ਤੇ ਗਿਆਨੀ ਹਰਪ੍ਰੀਤ ਸਿੰਘ ਕਹਿ ਚੁੱਕੇ ਨੇ ਵੀ ਇਹਦੇ ਉੱਤੇ 2007 'ਚ ਕਮੇਟੀ ਬਣੀ ਫਲਾਈਂਗ ਸਕੁਐਡ ਜਿਹੜੀ ਉਹ ਜਾਂਚ ਕਰ ਚੁੱਕੀ ਆ, ਉਹ ਕੇਸ ਫਾਈਲ ਕਰ ਚੁੱਕੀ ਆ। ਜੇ ਉਸ ਕੇਸ ਦੇ ਵਿੱਚ ਇਹਨਾਂ ਦਾ ਕੋਈ ਕਸੂਰ ਹੁੰਦਾ ਤੇ ਪਹਿਲਾਂ ਉਹਨਾਂ ਨੂੰ ਹੈੱਡ ਗ੍ਰੰਥੀ ਘਲਾਉਂਦੇ, ਹੈੱਡ ਗ੍ਰੰਥੀ ਮੁਕਤਸਰ ਤੋਂ ਬਾਅਦ ਫਿਰ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਘਲਾਉਂਦੇ, ਫਿਰ ਉਹਨੂੰ ਕਾਰਜਕਾਰੀ ਅਕਾਲ ਤਖਤ ਦੇ ਜਥੇਦਾਰ ਘਲਾਉਂਦੇ। ਜੇ ਉਹਦੇ 'ਚ ਕੋਈ ਖਾਮੀ ਸੀ, ਜੇ ਉਹਦੇ 'ਚ ਮੇਰਾ ਕਸੂਰ ਸੀ, ਕਿਉਂ ਲਾਇਆ ਗਿਆ?
ਹੂੰ
ਉਹਨਾਂ ਨੇ ਅਕਾਲ ਤਖਤ ਦੀ ਫਸੀਲ, ਉਹਨਾਂ ਨੇ ਤੇ ਫਸੀਲ ਤੇ ਖਲੋ ਕੇ ਤਖਤ ਦਮਦਮਾ ਸਾਹਿਬ ਤੇ ਪੰਜ ਪਿਆਰਿਆਂ ਦੀ ਹਾਜ਼ਰੀ 'ਚ ਕਹਿਤਾ ਜੀ ਮੈਂ ਕੋਈ ਗੁਨਾਹ ਨਹੀਂ ਕੀਤਾ, ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਨੂੰ ਜਾਣ ਬੁੱਝ ਕੇ ਜਿਹੜਾ ਬਦਨਾਮ ਕੀਤਾ ਜਾ ਰਿਹਾ। ਬਦਨਾਮ ਕਰਨ ਵਾਲੇ ਕੋਲ ਉਹ ਵੀ ਅਕਾਲੀ ਆਗੂ ਨੇ। ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਉਸੇ ਕੇਸ ਨੂੰ ਲੈ ਕੇ, ਜਿਹੜਾ 17 ਸਾਲ ਪੁਰਾਣਾ ਕੇਸ ਸੀਗਾ, 18 ਸਾਲ ਪੁਰਾਣਾ ਕੇਸ ਸੀਗਾ, ਉਸੇ ਕੇਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ, ਪ੍ਰਧਾਨ ਨੇ ਕਹਿ ਦਿੱਤਾ ਜੀ ਐਗਜ਼ੈਕਟਿਵ 'ਚ ਫੈਸਲਾ ਆ ਗਿਆ, 3 ਮੈਂਬਰੀ ਕਮੇਟੀ ਬਣਾਈ ਗਈ ਤੇ ਓਨਾ ਚਿਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਇੱਕ ਹਿਸਾਬ ਦੇ ਮੁਅੱਤਲ ਰਹਿਣਗੇ, ਮਤਲਬ ਜਥੇਦਾਰ ਰਹਿਣਗੇ ਲੇਕਿਨ ਉਹਨਾਂ ਦਾ ਕੰਮ ਕਰ ਜਿਹੜਾ ਉੱਥੋਂ ਦਾ ਹੈੱਡ ਗ੍ਰੰਥੀ ਜਗਤਾਰ ਸਿੰਘ ਵੇਖੇਗਾ ਤਖਤ ਸ੍ਰੀ ਦਮਦਮਾ ਸਾਹਿਬ ਦਾ।
ਹੂੰ
ਉਹ ਆਪਣੇ ਘਰ ਚਲੇ ਗਏ। 15 ਦਿਨ ਦਾ ਟਾਈਮ ਦਿੱਤਾ, ਕੋਈ ਕਾਰਵਾਈ ਨਹੀਂ, ਅਸੀਂ ਫਿਰ ਮਹੀਨੇ ਦਾ ਟਾਈਮ ਦਿੱਤਾ ਉਹਨੂੰ। ਤੇ ਜਦੋਂ ਅਕਾਲ ਤਖਤ ਦੇ ਜਥੇਦਾਰ ਕਹਿੰਦੇ ਆ ਵੀ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂਗਾ ਵੀ ਇੱਕ ਜਥੇਦਾਰ ਦੀ ਪੜਤਾਲ ਕਰੇ। ਮੈਂ ਥੋੜਾ ਜਿਹਾ ਪਿਛੋਕੜ 'ਚ ਤੁਹਾਨੂੰ ਜਾ ਕੇ ਦੱਸਦਾ ਵਾਂ। 1980 ਦੇ ਦਹਾਕੇ ਦੇ ਵਿੱਚ ਗੁਰਦਿਆਲ ਸਿੰਘ ਅਜਨੋਹਾ, ਜਦੋਂ ਸਾਧ ਸਿੰਘ ਭਾਰਾ ਨੂੰ ਪਾਸੇ ਕੀਤਾ ਜਾਂਦਾ, ਫਿਰ ਗੁਰਦਿਆਲ ਸਿੰਘ ਅਜਨੋਹਾ ਜਿਹੜੇ ਅਕਾਲ ਤਖਤ ਦੇ ਜਥੇਦਾਰ ਬਣਦੇ ਨੇ, ਉਹ ਵਿਦੇਸ਼ ਜਾਂਦੇ ਨੇ ਤੇ ਵਿਦੇਸ਼ ਤੋਂ ਆਉਣ ਤੋਂ ਬਾਅਦ ਜਿਹੜੇ ਜਥੇਦਾਰ ਸੰਤੋਖ ਸਿੰਘ ਦਿੱਲੀ ਹੁੰਦੇ, ਮਨਜੀਤ ਸਿੰਘ ਜੀਕੇ ਦੇ ਪਿਤਾ, ਉਹਨਾਂ ਤੇ ਇਲਜ਼ਾਮ ਲਾਉਂਦੇ ਵੀ ਇਹ ਵਿਦੇਸ਼ਾਂ ਤੋਂ ਜਾ ਕੇ ਉੱਥੇ ਡਾਲਰ ਇਕੱਠੇ ਕਰਦੇ ਨੇ, ਲਿਫਾਫੇ ਲੈਂਦੇ ਨੇ।
ਹੂੰ ਹੂੰ
ਤੇ ਉਹਦੀ ਸ਼ਿਕਾਇਤ ਲਿਖਤੀ ਤੌਰ ਤੇ ਉਹਨਾਂ ਸ਼੍ਰੋਮਣੀ ਕਮੇਟੀ ਨੂੰ ਕੀਤੀ ਸੀਗੀ। ਤੇ ਜਥੇਦਾਰ ਟੌਹੜਾ ਨੇ ਇੰਨੀ ਗੱਲ ਕਹੀ ਸੀ, ਪ੍ਰਧਾਨ ਸੀ, ਵੀ ਸਾਡੇ ਕੋਲ ਕੋਈ ਅਧਿਕਾਰ ਨਹੀਂ ਵੀ ਤਖਤ ਦੇ ਜਥੇਦਾਰ ਦੀ ਅਸੀਂ ਕੋਈ ਜਾਂਚ ਕਰੀਏ। ਇਹ ਜਾਂਚ ਸਿਰਫ ਤੇ ਸਿਰਫ ਨਿਯਮਾਂ ਮੁਤਾਬਕ ਜਿਹੜਾ ਉਹ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕਰ ਸਕਦਾ ਵਾ। ਉਹਨੂੰ ਐਪਲੀਕੇਸ਼ਨ ਭੇਜ ਦਿੱਤੀ ਸੀ ਤੇ ਤਤਕਾਲੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਜਿਹੜੀ ਸੀ ਜਾਂਚ ਕੀਤੀ ਸੀਗੀ ਤੇ ਜਥੇਦਾਰ ਗੁਰਦਿਆਲ ਸਿੰਘ ਅਜਨੋਆ ਨਿਰਦੋਸ਼ ਪਾਏ ਗਏ ਸੀਗੇ। ਤੇ ਫਿਰ ਬਕਾਇਦਾ ਤੌਰ ਤੇ ਜਿਹੜੀ ਸਜ਼ਾ ਲਾਈ ਗਈ ਸੀਗੀ ਉਹ ਸੰਤੋਖ ਸਿੰਘ ਦਿੱਲੀ ਨੂੰ, ਜਿਹੜੇ ਦਿੱਲੀ ਵਾਲੇ ਸੀ ਜਥੇਦਾਰ, ਉਹਨਾਂ ਨੂੰ ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦੇ ਕੇ ਮੁੜ ਕੇ ਤਨਖਾਹ ਲਾਈ ਗਈ ਸੀਗੀ।
ਹੂੰ
ਅੰਮ੍ਰਿਤਸਰ ਉਹਨਾਂ ਦੀ ਕੁੱਟਮਾਰ ਵੀ ਹੋਈ ਸੀਗੀ। ਤੇ ਮੈਂ ਇਹ ਵੀ ਦੱਸ ਦਿਆਂ ਜੋ ਕੁੱਟਮਾਰ ਦੇ ਵਿੱਚ ਜਦੋਂ ਉਹਨਾਂ ਨੂੰ ਕਿਹਾ ਨਾ ਇੱਕ ਪਾਸੇ ਪਿਸਤੌਲ ਪਾਇਆ ਤੇ ਇੱਕ ਪਾਸੇ ਕਿਰਪਾਨ ਪਾਈ ਸੀ, ਹੱਥ 'ਚ ਕਰਮੰਡਲ ਫੜਿਆ ਸੀ। ਦੋ ਮੁੰਡੇ ਉੱਤੇ ਮੁੰਡੇ ਗਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ, ਤੁਸੀਂ ਜਨਾਬ ਜੀ ਕਿੱਥੋਂ ਦਿੱਲੀਓਂ ਜੀ? ਕਹਿੰਦਾ ਜੀ ਮੈਂ ਜਥੇਦਾਰ ਸੰਤੋਖ ਸਿੰਘ ਦਿੱਲੀਓਂ ਗਾਲ ਕੱਢ ਕੇ ਤੇ ਤਿੰਨ ਡਿੱਕਣ ਰਿਹਾ ਸੀ। ਉਹਨਾਂ ਨੇ ਉੱਥੇ ਭੁੱਬਲ ਝਬਾ ਕੇ ਉਹਨਾਂ ਦੇ ਸਿਰ ਤੋਂ ਪੱਗ ਲਾਹ ਕੇ, ਪਹਿਲਾਂ ਪੱਗ ਲਾਹੀ, ਪੱਗ ਲਾਹ ਕੇ ਸਾਈਡ ਤੇ ਰੱਖੀ ਟੇਬਲ ਦੇ ਉੱਤੇ, ਫਿਰ ਉਹਨਾਂ ਦੇ ਕੇਸ ਖਿਲਾਰੇ ਗਏ, ਕੇਸ ਖਿਲਾਰ ਕੇ ਉੱਤੇ ਫਿਰ ਅਖਬਾਰ ਰੱਖੀ ਗਈ। ਅਖਬਾਰ ਰੱਖ ਕੇ ਜਦੋਂ ਉਹਨਾਂ ਦੇ ਛਿੱਤਰ ਮਾਰਨ ਲੱਗੇ ਨਾ, ਹੋਇਆ ਕੀ ਸੀਗਾ, ਪਿੱਛੋਂ ਇੱਕ ਆਵਾਜ਼ ਆਉਂਦੀ, ਉਹ ਛਿੱਤਰ ਨਾ ਮਾਰ ਸੀ, ਛਿੱਤਰ ਨਾ ਮਾਰ ਸੀ। ਕਹਿੰਦਾ ਕਿ ਉਹ ਸੀ? ਕਹਿੰਦਾ ਅਖਬਾਰ ਪੰਜਾਬੀ ਦੀ ਏ। ਤੇ ਫਿਰ ਹਿੰਦ ਸਮਾਚਾਰ ਉਰਦੂ ਦੀ ਅਖਬਾਰ ਰੱਖ ਕੇ ਤੇ ਉਹਨਾਂ ਦੀ ਮੁਰੰਮਤ ਕੀਤੀ ਗਈ ਸੀਗੀ। ਇੱਥੋਂ ਤੱਕ ਗੱਲਾਂ ਗਈਆਂ ਸੀਗੀਆਂ। ਇਸੇ ਤਰ੍ਹਾਂ ਇੱਕ ਬਸੰਤ ਸਿੰਘ ਹੁੰਦਾ ਸੀ ਖਾਲਸਾ, ਉਹਦਾ ਸਾਥੀ ਸੀ, ਉਹਦੇ ਨਾਲ ਵੀ ਇਹੋ ਸਲੂਕ ਕੀਤਾ ਗਿਆ ਸੀ ਇੱਥੇ। ਹੁਣ ਇੱਥੇ ਇਹ ਉਹਨਾਂ ਸਲੂਕ ਕੀਤਾ ਗਿਆ। ਅੱਜ ਫਿਰ ਜਿਹੜੀ ਜਥੇਦਾਰ ਨੇ ਇੰਨੀ ਗੱਲ ਕਹੀ ਆ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਇੱਥੇ ਕਮੇਟੀ ਕੋਈ ਜਥੇਦਾਰ ਦੀ ਜਿਹੜੀ ਜਾਂਚ ਨਹੀਂ ਕਰ ਸਕਦੀ,
ਹੂੰ
ਜਥੇਦਾਰ ਇਹਨਾਂ ਤੋਂ ਸੁਪਰੀਮ। ਤੇ ਫਿਰ ਤਿੰਨ ਮੈਂਬਰੀ ਕਮੇਟੀ ਕਿਵੇਂ ਬਣਾਤੀ? ਤਿੰਨ ਮੈਂਬਰੀ ਕਮੇਟੀ ਨੇ ਵੀ ਅਜੇ ਤੱਕ ਉਹਦੇ ਵਿੱਚੋਂ ਗੋੜੇ ਚੋਂ ਪੂਣੀ ਨਹੀਂ ਕੱਤੀ, ਇੱਕ ਵੀ ਮੀਟਿੰਗ ਨਹੀਂ ਕੀਤੀ। ਕਹਿ ਦਿੱਤਾ ਜੀ ਹਰਿਆਣੇ ਦੇ ਵਿੱਚ ਮੀਟਿੰਗ, ਹਰਿਆਣੇ ਵਿੱਚ ਇਲੈਕਸ਼ਨ ਆ, 19 ਤਰੀਕ ਦੀ ਇਲੈਕਸ਼ਨ ਵੀ ਖਤਮ ਹੋ ਗਈ ਆ।
ਹੂੰ
ਅੱਜ ਭੌਂ ਕੇ 23 ਤਰੀਕ ਹੋ ਗਈ ਆ, ਫਿਰ ਵੀ ਕੋਈ ਇਲੈਕਸ਼ਨ ਉੱਥੇ ਮੀਟਿੰਗ ਨਹੀਂ ਉਹਨਾਂ ਦੀ ਹੋਈ। ਇਹਦਾ ਮਤਲਬ ਕੁਝ ਕਰਨ ਲਈ ਤਿਆਰ ਨਹੀਂ ਹੈਗੇ। 31 ਤਰੀਕ ਨੂੰ ਮੇਰੇ ਖਿਆਲ ਸ਼ਾਇਦ ਉਹ ਸਮਾਂ ਵੀ ਖਤਮ ਹੋ ਜਾਣਾ ਉਹਨਾਂ ਦਾ। ਹੁਣ ਇਹਦੇ ਉੱਤੇ ਆਹ ਜਿਹੜੀ ਮੀਟਿੰਗ ਰੱਖੀ ਗਈ ਆ, ਇਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੋਂ ਕੋਈ ਵੀ ਉਹਨਾਂ ਦੀ ਪਹਿਲਾਂ ਪਰਮਿਸ਼ਨ ਨਹੀਂ ਲਈ ਗਈ, ਉਹਨਾਂ ਤੋਂ ਜਾਣਕਾਰੀ ਨਹੀਂ ਲਈ ਗਈ। ਆਮ ਤੌਰ ਤੇ ਮੀਟਿੰਗ ਰੱਖਣ ਤੋਂ ਪਹਿਲਾਂ ਜਿਹੜਾ ਵਾ ਉਹ ਜਥੇਦਾਰਾਂ ਨੂੰ ਪੁੱਛਿਆ ਜਾਂਦਾ ਵੀ ਤੁਹਾਡੇ ਕੋਲ ਸਮਾਂ ਕਦੋਂ ਹੈਗਾ, ਅਸੀਂ ਮੀਟਿੰਗ ਰੱਖਣਾ ਚਾਹੁੰਦੇ ਹਾਂ।
ਹੂੰ
ਉਹਨਾਂ ਕੋਲ ਸਮਾਂ ਲੈ ਕੇ ਫਿਰ ਮੀਟਿੰਗ ਰੱਖੀ ਜਾਂਦੀ ਆ। ਤੇ ਜੋ ਮੇਰੀ ਜਾਣਕਾਰੀ ਦੇ ਮੁਤਾਬਕ ਕਿ ਗਿਆਨੀ ਹਰਪ੍ਰੀਤ ਹੋਰਾਂ ਕੋਲੋਂ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਲਈ ਗਈ ਤੇ ਨਾ ਉਹਨਾਂ ਨੂੰ ਮੀਟਿੰਗ ਦੀ ਕੋਈ ਜਾਣਕਾਰੀ ਆ। ਇਹਦਾ ਮਤਲਬ ਇਹ ਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ਼ਾਇਦ ਉੱਥੇ ਨਾ ਬੁਲਾਇਆ ਜਾਵੇ।
ਹੂੰ
ਲੇਕਿਨ ਇਸ ਮੀਟਿੰਗ ਦੇ ਜਿੱਥੇ 7 ਮੈਂਬਰੀ ਕਮੇਟੀ ਵਾਲਾ ਮਾਮਲਾ ਵਿਚਾਰਿਆ ਜਾਊਗਾ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵੀ ਵਿਚਾਰੀ ਜਾਊਗੀ।
ਹੂੰ
ਕਿਉਂ? ਅਕਾਲੀ ਸਿਆਸਤ ਦੇ ਵਿੱਚ, ਅਕਾਲੀ ਸਰਕਾਰ 'ਚ ਮੰਤਰੀ ਰਹੇ, ਵੱਡੇ ਕੱਦ ਬੁੱਤ ਵਾਲੇ ਜਿਹੜੇ ਨੇਤਾ ਸੀ ਡਾਕਟਰ ਰਤਨ ਸਿੰਘ ਅਜਨਾਲਾ, ਉਹ ਅੱਜ ਵੀ ਕਹਿੰਦੇ ਮੇਰਾ ਮੁੰਡਾ ਚਲੇ ਗਿਆ ਉਹ ਬੀਜੇਪੀ 'ਚ, ਮੈਨੂੰ ਨਹੀਂ ਪਤਾ, ਮੈਂ ਅੱਜ ਵੀ ਅਕਾਲੀ ਹਾਂ। ਉਹਨਾਂ ਵੀ ਇਹਦੇ ਤੇ ਟਿੱਪਣੀ ਕੱਲ੍ਹ ਕਰ ਦਿੱਤੀ ਆ ਵੀ ਜਿਹੜੀ ਇਹ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਉਹ ਗਲਤ ਆ, ਉਹ ਸਾਡੀ ਮਰਿਆਦਾ ਦੇ, ਸਾਡੇ ਨਿਯਮਾਂ ਦੇ, ਸਾਡੇ ਸਿਧਾਂਤ ਦੇ ਉਲਟ ਆ। ਤੇ ਸੁਖਬੀਰ ਸਿੰਘ ਬਾਦਲ ਨੂੰ ਜੇ ਕਿਤੇ ਪ੍ਰਧਾਨ ਇਹ ਦੁਬਾਰਾ ਬਣਾਉਣ ਦੀ ਗੱਲ ਕਰਦੇ ਤੇ ਕਹਿੰਦੇ ਇਹਨਾਂ ਦੀ ਇੱਕ ਬੱਜਰ ਗਲਤੀ ਹੋਊਗੀ। ਕਿਸੇ ਵੇਲੇ ਡਾਕਟਰ ਰਤਨ ਸਿੰਘ ਅਜਨਾਲਾ ਜਿਹੜੇ ਆ ਨਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੁੱਛ ਦਾ ਵਾਲ ਹੋਇਆ ਕਰਦੇ ਸੀਗੇ।
ਬਿਲਕੁਲ।
1985 ਦੇ ਵਿੱਚ ਪਹਿਲੀ ਵਾਰੀ ਉਹ MLA ਬਣਦੇ, ਮੁੜ ਕੇ ਬਾਅਦ ਚ MLA ਬਣਦੇ, ਫਿਰ ਮਿਨਿਸਟਰ ਵੀ ਬਣਦੇ, ਉਹ MP ਵੀ ਬਣਦੇ। ਅੱਜ ਜਿਹੜੀ ਮੀਟਿੰਗ ਹੋ ਰਹੀ 28 ਤਰੀਕ ਨੂੰ, ਜੇ ਉਹਦੇ ਚ ਗਿਆਨੀ ਹਰਪ੍ਰੀਤ ਸਿੰਘ ਸ਼ਾਮਲ ਨਹੀਂ ਹੁੰਦੇ ਤੇ ਬੜੇ ਸੁਰਖਰੂ ਰਹਿਣਗੇ। ਪੋਸੀਬਿਲਿਟੀ ਆ ਉਹਨਾਂ ਨੂੰ ਇਸ ਕਰਕੇ ਨੇ ਬੁਲਾਇਆ ਹੋਵੇ ਤੇ ਉਹਨਾਂ ਦਾ ਮੁੱਦਾ ਵੀ ਇਸ ਮੀਟਿੰਗ 'ਚ ਵਿਚਾਰਿਆ ਜਾਵੇਗਾ। ਇਸ ਕਰਕੇ ਤਿੰਨ ਵੱਡੇ ਮੁੱਦੇ ਨੇ, ਇੱਕ ਅਕਾਲੀ ਦਲ ਦੀ ਭਰਤੀ, ਇੱਕ 7 ਮੈਂਬਰੀ ਕਮੇਟੀ ਤੇ ਇੱਕ ਗਿਆਨੀ ਹਰਪ੍ਰੀਤ ਸਿੰਘ।
ਹੂੰ ਹੂੰ
ਇਹ ਤਿੰਨ ਮੁੱਦੇ ਵਿਚਾਰੇ ਜਾਣਗੇ। ਹੁਣ ਮੈਂ ਇੱਥੇ ਇੱਕ ਹੋਰ ਤੁਹਾਡੇ ਨਾਲ ਥੋੜੀ ਜਾਣਕਾਰੀ ਸਾਂਝੀ ਕਰੂੰਗਾ।
ਜੀ।
ਜਦੋਂ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ 2000 ਸੰਨ ਚ ਪ੍ਰਧਾਨ ਅਕਾਲ ਤਖਤ ਜਥੇਦਾਰ ਬਣਦੇ ਆ, ਇੱਕ ਪ੍ਰਕਿਰਿਆ ਸ਼ੁਰੂ ਕਰਦੇ ਆ ਵੀ ਜੇ ਆਪਾਂ ਕਰਦੇ ਹਾਂ ਜੀ ਪੰਜ ਤਖਤਾਂ ਦੇ ਜਥੇਦਾਰਾਂ ਦੀ ਮੀਟਿੰਗ ਹੋਣੀ ਤਾਂ ਆਪਾਂ ਤਖਤਾਂ ਦੇ ਜਥੇਦਾਰ ਨੂੰ ਕਿੰਨਾ ਬੁਲਾਈਏ।
ਹੂੰ
ਇਹ ਪ੍ਰਕਿਰਿਆ ਸ਼ੁਰੂ ਕਰਦੇ, ਤਿੰਨ ਜਥੇਦਾਰ ਇੱਥੇ ਹੁੰਦੇ ਆ ਤੇ ਚੌਥਾ ਜਥੇਦਾਰ ਇਹ ਪਟਨਾ ਸਾਹਿਬ ਤੋਂ ਬੁਲਾ ਦਿੰਦੇ ਗਿਆਨੀ ਇਕਬਾਲ ਸਿੰਘ ਨੂੰ, ਚਾਰ ਹੋ ਗਏ ਜਥੇਦਾਰ ਹੁੰਦੇ ਤਖਤਾਂ ਦੇ। ਪੰਜਵਾਂ ਜਥੇਦਾਰ ਦੀ ਮਰਿਆਦਾ ਵਾ, ਜਿਹੜਾ ਹਜੂਰ ਸਾਹਿਬ ਦਾ ਜਥੇਦਾਰ ਆ ਉਹ ਉੱਥੋਂ ਆਪਣਾ ਸਟੇਸ਼ਨ ਨਹੀਂ ਛੱਡ ਸਕਦਾ। ਜੇ ਉਹਨੇ ਜਾਣਾ ਵੀ ਉੱਥੇ 100 ਕਿਲੋਮੀਟਰ ਦੇ ਘੇਰੇ ਘੇਰੇ ਦੇ ਅੰਦਰ ਰਹਿਣਾ ਉਹਨੇ, ਉਹਦਾ ਟਾਈਮ ਫਿਕਸ ਆ। ਜਦੋਂ ਟਾਈਮ ਹੋ ਗਿਆ ਅੰਦਰ ਉਹਨਾਂ ਦੇ ਆਪਣੇ ਮਰਿਆਦਾ ਨਿਭਾਉਣ ਦਾ, ਉਦੋਂ ਉਹਨਾਂ ਉੱਥੇ ਹਾਜ਼ਰ ਹੋਣਾ ਪੈਂਦਾ ਜਥੇਦਾਰ ਨੂੰ ਆਪ। ਉਹ ਨਹੀਂ ਆਉਂਦੇ, ਉਹ ਆਪਣਾ ਕੋਈ ਮੀਤ ਦਾ ਜਥੇਦਾਰ ਭੇਜ ਦਿੰਦੇ ਆ, ਆਪਣਾ ਕੋਈ ਹੈੱਡ ਗ੍ਰੰਥੀ ਭੇਜ ਦਿੰਦੇ ਉੱਥੋਂ।
ਹੂੰ
ਲੇਕਿਨ ਜਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ ਹੈ, ਉਦੋਂ ਫਿਰ ਉਹਨਾਂ ਬੰਦ ਕਰਤਾ। ਉਹਨਾਂ ਲਿਖ ਕੇ ਭੇਜਤਾ ਸੀ ਇਹਨਾਂ ਨੂੰ ਵੀ ਤੁਸੀਂ ਇੱਥੋਂ ਗਲਤ ਪੈਸੇ ਲੈਂਦੇ ਹੋ ਤੇ ਸਾਡੇ ਸਾਈਨ ਕਰੋ, ਅਸੀਂ ਤੁਹਾਡੀ ਕਿਸੇ ਮੀਟਿੰਗ 'ਚ ਹਾਜ਼ਰ ਨਹੀਂ ਹੋਵਾਂਗੇ।
ਅੱਛਾ ਜੀ।
ਫਿਰ ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਗੱਲ ਕਹੀ ਸੀ, ਜਿੱਦਾਂ ਤੁਸੀਂ ਪਹਿਲਾਂ ਕਰਦੇ ਸੀਗੇ, ਤਿੰਨ ਤਖਤਾਂ ਦੇ ਜਥੇਦਾਰ ਇੱਥੋਂ ਆਪਣੇ ਨੇ ਪੰਜਾਬ ਦੇ, ਤੇ ਦੋ ਹੈੱਡ ਗ੍ਰੰਥੀ, ਇੱਕ ਅਕਾਲ ਤਖਤ ਦਾ ਹੈੱਡ ਗ੍ਰੰਥੀ ਤੇ ਇੱਕ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਬਿਠਾ ਕੇ ਤੁਸੀਂ ਕੰਮ ਨਿਬੇੜ ਲਓ ਆਪਣਾ। ਹੁਣ ਵੀ ਇਹੋ ਕੁਝ ਹੋਏਗਾ, ਕਿਉਂ ਪਟਨਾ ਸਾਹਿਬ ਦਾ ਜਥੇਦਾਰ ਆ ਸਕਦਾ ਗਿਆਨੀ ਬਲਦੇਵ ਸਿੰਘ, ਬਾਕੀ ਕਿ ਤਿੰਨ ਵਿਚਾਰ, ਇੱਕ ਜਿਹੜਾ ਹੈੱਡ ਗ੍ਰੰਥੀ ਬਿਠਾ ਦਰਬਾਰ ਸਾਹਿਬ ਬਿਠਾ ਲੈਣਗੇ, ਜਾਂ ਹੈੱਡ ਗ੍ਰੰਥੀ ਜਿਹੜਾ ਵਾ ਉਹ ਅਕਾਲ ਤਖਤ ਬਿਠਾ ਲੈਣਗੇ, ਜੇ ਨਹੀਂ ਤੇ ਕੋਈ ਗ੍ਰੰਥੀ ਬਿਠਾ ਕੇ ਕੰਮ ਨਿਬੇੜ ਲਿਆ ਜਾਏਗਾ। ਲੇਕਿਨ ਉਮੀਦ ਆ ਵੀ ਇਹਨਾਂ ਤਿੰਨ ਮੁੱਦਿਆਂ ਤੇ ਜਿਹੜੀ ਆ ਉਹ ਵਿਚਾਰ ਚਰਚਾ ਬੜੀ ਦੀਰਘ ਵਿਚਾਰ ਚਰਚਾ ਕੀਤੀ ਜਾਊਗੀ ਤੇ ਜਥੇਦਾਰ ਸਾਹਿਬ ਉਦੋਂ ਕੋਈ ਠੋਸ ਫੈਸਲਾ ਲੈਣ ਦੀ ਵੀ ਕੋਸ਼ਿਸ਼ ਕਰਨਗੇ। ਜੇ ਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਬੈਠ ਕੇ ਫੇਰ ਤੇ ਇਹ ਵੇਖ ਲਓ ਬੜੇ ਠਾਹ ਠਾਹ ਕਰਦੇ ਫੈਸਲੇ ਆਉਣਗੇ। ਜੇ ਨਹੀਂ ਬੈਠਦੇ, ਜੇ ਫਿਰ ਗਿਆਨੀ ਰਘਬੀਰ ਸਿੰਘ ਦੀ ਕਮਜ਼ੋਰੀ ਵਿਖਾਉਂਦੇ ਤੇ ਫਿਰ ਇਹੀ ਗੱਲ ਕਹੀ ਜਾਊਗੀ ਗਿਆਨੀ ਹਰਪ੍ਰੀਤ ਸਿੰਘ ਦੀ ਘਾਟ ਮਹਿਸੂਸ ਕੀਤੀ ਉਹਨਾਂ ਨੇ। ਤੇ ਜੇ ਉਹ ਫੈਸਲੇ ਲੈਂਦੇ ਆ ਤੇ ਫਿਰ ਵਾਕਈ ਜਥੇਦਾਰ ਹੋਣਗੇ ਜੀ।
ਜੀ ਭੱਟ ਸਾਹਿਬ, ਉਧਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਇੱਕ ਅਰਜ਼ੀ ਮਾਨਯੋਗ ਅਦਾਲਤ 'ਚ ਦਾਖਲ ਕੀਤੀ ਹੈ, ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਦਿੱਤੀ ਜਾਵੇ। ਲੋਕ ਸਭਾ ਦਾ ਜਿਹੜਾ ਸੈਸ਼ਨ ਹੈ ਉਹ 31 ਜਨਵਰੀ ਨੂੰ ਸ਼ੁਰੂ ਹੋ ਰਿਹਾ ਤੇ ਹਾਜ਼ਰੀ ਲਵਾਉਣੀ ਕਹਿੰਦੇ ਬਹੁਤ ਜ਼ਰੂਰੀ ਹੈ, ਜੇ ਹਾਜ਼ਰੀਆਂ ਘਟ ਗਈਆਂ ਤੇ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਤੇ ਨਾਲ ਉਹਨਾਂ ਨੇ ਹਵਾਲਾ ਦਿੱਤਾ ਉਹਨਾਂ 19 ਲੱਖ ਵੋਟਰਾਂ ਦਾ ਜਿਹੜੇ ਖਡੂਰ ਸਭਾ ਹਲਕੇ ਦੇ ਨਾਲ ਸੰਬੰਧਿਤ ਨੇ, ਤੇ ਨਾਲ ਹੀ ਹਵਾਲਾ ਦਿੰਦੇ ਆ 26 ਜਨਵਰੀ ਦਾ ਵੀ 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਜਿਹੜੇ ਸਮਾਗਮ ਹੋਣੇ ਆ, MP ਸਾਹਿਬ ਉਹਨਾਂ ਦੇ ਵਿੱਚ ਸ਼ਿਰਕਤ ਕਰਨੀ ਚਾਹੁੰਦੇ ਆ। ਹੁਣ ਕੀ ਜਿਹੜੀ ਅਦਾਲਤ ਹੈ ਇਹਨਾਂ ਸਭ ਦਲੀਲਾਂ ਦੇ ਮੱਦੇਨਜ਼ਰ ਉਹਨਾਂ ਨੂੰ ਜ਼ਮਾਨਤ ਜਿਹੜੀ ਆ ਉਹ ਦੇਣਗੇ?
ਨਹੀਂ, ਅਦਾਲਤ ਇਸ ਤੋਂ ਜ਼ਮਾਨਤ ਨਹੀਂ ਦਿੰਦੀ ਜੀ। ਅਦਾਲਤ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਅੰਮ੍ਰਿਤਸਰ ਦੇ
ਅੱਛਾ ਭੱਟੀ ਸਾਹਿਬ, ਇਹਦੇ ਨਾਲ ਇੱਕ ਗੱਲ ਤੁਹਾਨੂੰ ਹੋਰ ਦੱਸ ਦਵਾਂ। ਜਦੋਂ 2023 ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਸੀਗੀ ਤੇ ਤੁਹਾਨੂੰ ਯਾਦ ਹੋਣਾ ਇੱਕ ਲੜਕਾ ਸੀ ਵਰਿੰਦਰ ਸਿੰਘ ਫਤਿਹਗੜ੍ਹ ਸਾਹਿਬ ਦਾ, ਜਿਹਨੇ ਇਲਜ਼ਾਮ ਲਗਾਏ ਸੀ ਵੀ ਮੇਰੇ ਨਾਲ ਮਾਰ ਕਟਾਈ ਹੋਈ ਆ।
ਜੀ ਜੀ ਜੀ
ਅੱਜ ਉਹਦੀ ਵੀ ਇੱਕ ਵੀਡੀਓ ਸਾਹਮਣੇ ਆ ਗਈ, ਉਹਨੇ ਪ੍ਰੈਸ ਕਾਨਫਰੰਸ ਕੀਤੀ ਉਸ ਲੜਕੇ ਨੇ, ਵਰਿੰਦਰ ਸਿੰਘ ਨੇ, ਬਈ ਕਹਿੰਦਾ ਮੈਨੂੰ ਪੈਸੇ ਦੀ ਆਫਰ ਵੀ ਹੋ ਰਹੀ ਹੈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ, ਧਮਕਾਇਆ ਵੀ ਜਾ ਰਿਹਾ ਵੀ ਅੰਮ੍ਰਿਤਪਾਲ ਸਿੰਘ ਹੋਣਾਂ ਨਾਲ ਤੁਸੀਂ ਰਾਜੀਨਾਮਾ ਕਰ ਲਓ।
ਪਹਿਲੀ ਗੱਲ ਤੇ ਜਿਹੜੀ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਐਪਲੀਕੇਸ਼ਨ ਦਿੱਤੀ ਆ ਵੀ ਮੈਂ ਇੱਕ 26 ਜਨਵਰੀ ਦਾ ਜਿਹੜੀ ਪਰੇਡ ਹੋਣੀ ਉਹ ਵੇਖਣਾ ਚਾਹੁੰਦਾ। ਇਹ ਇੱਕ ਇਤਿਹਾਸਕ ਪਰੇਡ ਹੁੰਦੀ ਹੈ ਸਾਡੀ, ਇਹਦੇ ਵਿੱਚ ਮੈਂ ਮੈਂਬਰ ਪਾਰਲੀਮੈਂਟ ਤੇ 19 ਲੱਖ ਲੋਕਾਂ ਦੀ ਮੈਂ ਨੁਮਾਇੰਦਗੀ ਕਰ ਰਿਹਾ ਇਸ ਵੇਲੇ, ਤੇ ਮੈਨੂੰ ਇਸ ਪਰੇਡ 'ਚ ਸ਼ਮੂਲੀਅਤ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਸ਼ੇਖ ਰਸ਼ੀਦ ਨੂੰ ਬੇਲ ਮਿਲ ਸਕਦੀ ਹੈ, ਫਿਰ ਇਹਨਾਂ ਨੂੰ ਕਿਉਂ ਨਹੀਂ?
ਬਿਲਕੁਲ, ਉਹ
ਹੁਣ ਜਦੋਂ ਉਹਨਾਂ ਨੇ ਜੀ ਜੀ ਹੁਣ ਜਦੋਂ ਇਹਨਾਂ ਨੂੰ ਇੰਨੀ ਗੱਲ ਕਹੀ, ਨਾਲ ਉਹਨਾਂ ਨੇ ਇੰਨੀ ਗੱਲ ਕਹੀ ਆ ਵੀ 31 ਜਨਵਰੀ ਤੋਂ ਜਿਹੜਾ ਇਜਲਾਸ ਸ਼ੁਰੂ ਹੋ ਰਿਹਾ ਲੋਕ ਸਭਾ ਦਾ, ਮੈਂ ਲੋਕ ਸਭਾ ਦਾ ਮੈਂਬਰ ਆ, ਮੈਂ ਆਪਣੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨੀ ਹੈ, ਉਹਨਾਂ ਦੀਆਂ ਮੁਸ਼ਕਲਾਂ ਆਪਣੀ ਤਰਤੀਬ ਨਾਲ ਉੱਥੇ ਰੱਖਣੀਆਂ ਵਾ, ਵਿਸਤਾਰ ਨਾਲ ਰੱਖਣੀਆਂ, ਤੇ ਮੈਨੂੰ ਇਹ ਵੀ ਜ਼ਮਾਨਤ ਦਿੱਤੀ ਜਾਵੇ, ਇੰਟਰਮ ਬੇਲ ਦਿੱਤੀ ਜਾਵੇ, ਜਿਹੜੀ ਮਰਜ਼ੀ ਬੇਲ ਦੇ ਦਿਓ ਤੁਸੀਂ ਮੈਨੂੰ।
13 ਫਰਵਰੀ ਤੱਕ।
ਲੇਕਿਨ ਇਹਨਾਂ ਨੂੰ ਬੇਲ ਦੇਣ ਤੋਂ ਪਹਿਲਾਂ ਜਿਹੜੀ ਹਾਈ ਕੋਰਟ ਆ ਜਾਂ ਅਦਾਲਤ ਹੈ, ਉਹਨੇ ਆਪਣੇ ਆਪ ਤੇ ਕੁਛ ਨਹੀਂ ਕਰਨਾ। ਉਹਨੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਦੇ ਡੀਸੀ ਨੂੰ ਨੋਟਿਸ ਭੇਜਣਾ ਵੀ ਆ ਕੇ ਤੁਸੀਂ ਦੱਸੋ ਵੀ ਕਿਹੜੀ ਕਿਹੜੀ ਧਾਰਾ ਤੇ ਲਾਈ ਗਈ ਆ, ਉਹ ਧਾਰਾ ਦੇ ਸੰਵਿਧਾਨ ਕੀ ਕਹਿੰਦਾ ਵਾ, ਕਾਨੂੰਨ ਕੀ ਕਹਿੰਦਾ ਵਾ। ਉਹ 'ਚ ਸਰਕਾਰੀ ਵਕੀਲ ਵੀ ਪੇਸ਼ ਹੋਊਗਾ, ਉਹਦੇ ਵਿੱਚ ਇੱਕ ਦੋ ਵਕੀਲ ਭਾਈ ਅੰਮ੍ਰਿਤਪਾਲ ਸਿੰਘ ਦੇ ਉਹ ਵੀ ਪੇਸ਼ ਹੋਣਗੇ। ਚਾਂਸ ਬੜੇ ਘੱਟ ਨੇ ਵੀ ਉਹਨਾਂ ਨੂੰ ਇਹ ਬੇਲ ਮਿਲੇ। ਲੇਕਿਨ ਜਿਹੜਾ ਵਰਿੰਦਰ ਸਿੰਘ ਦੀ ਗੱਲ ਕਰਦੇ ਆ, ਵਰਿੰਦਰ ਸਿੰਘ ਇਹ ਦੱਸੇ ਜੀ ਫਲਾਣੇ ਬੰਦੇ ਨੇ ਫਲਾਣੇ ਟਾਈਮ ਦੇ ਉੱਤੇ ਮੈਨੂੰ ਇੰਨੇ ਪੈਸੇ ਦੇਣ ਦੀ ਆਫਰ ਦਿੱਤੀ ਹੈ। ਜੇ ਉਹਨੇ ਆਫਰ ਦਿੱਤੀ ਆ ਤੇ ਫਿਰ ਉਹਦੀ ਜਾਂਚ ਹੋਣੀ ਚਾਹੀਦੀ ਹੈ, ਫਿਰ ਉਹਦੇ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ।
ਪੱਟੀ ਸਾਹਿਬ, ਵਰਿੰਦਰ ਸਿੰਘ ਤੇ ਪੱਟੀ ਸਾਹਿਬ, ਵਰਿੰਦਰ ਸਿੰਘ ਤੇ ਇਹ ਗੱਲ ਕਹਿ ਰਿਹਾ ਵੀ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਮੈਨੂੰ ਕਹਿ ਰਹੇ ਆ ਵੀ ਤੂੰ ਪੈਸੇ ਲੈ ਲੈ, ਕੇਸ ਰਫਾ।
ਕਹਿਣ ਮੈਂ ਦੱਸਿਆ ਨਾ ਕਿਹਨੇ ਕਿਹਾ, ਕਿਹਨੇ ਕਿਹਾ, ਕਿੱਥੇ ਕਿਹਾ, ਕਿਹਦੇ ਸਾਹਮਣੇ ਕਿਹਾ, ਕੋਈ ਗੱਲ ਹੋਊਗੀ ਤੇ ਫੇਰ ਹੀ ਹੈ ਨਾ ਜੀ। ਅੱਜ ਕੱਲ੍ਹ ਦੇ ਜਿੰਨੇ ਸਿਸਟਮ ਹੋ ਗਏ ਆ, ਤੁਹਾਡੇ ਕੋਲ ਮੋਬਾਈਲ ਹਰ ਚੀਜ਼ ਰਿਕਾਰਡ ਹੋ ਜਾਂਦੀ ਹੈ ਮਿੱਠੇ ਮਿੱਠੇ ਹੀ, ਕੋਈ ਲੋੜ ਨਹੀਂ ਪੁੱਛਣ ਦੀ। ਸਿਰਫ ਇਲਜ਼ਾਮਬਾਜ਼ੀ ਕਰਨੀ, ਦੋਸ਼ ਲਾਉਣੇ, ਇਹ ਕੋਈ ਮੈਂ ਕਹਿੰਦਾ ਸਿਆਣਪ ਵਾਲੀ ਗੱਲ ਕੋਈ ਨਹੀਂ ਹੈਗੀ। ਲੇਕਿਨ ਵਰਿੰਦਰ ਸਿੰਘ ਨੇ ਜੇ ਇੰਨੀ ਗੱਲ ਕਹੀ ਸੀ ਵੀ ਤੁਸੀਂ ਗਲਤ ਕਰ ਰਹੇ ਹੋ, ਤਾਂ ਗੁਨਾਹ ਕੀ ਕੀਤਾ ਸੀ ਉਹਨੇ ਉਹ 'ਚ? ਉਹਨੇ ਇਹ ਵੀ ਕਹਿ ਦਿੱਤਾ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਸ਼ਾਇਦ ਕੋਈ ਸੰਬੰਧਾਂ ਦੀ ਵੀ ਗੱਲ ਕੀਤੀ ਸੀ ਉਹਨੇ। ਉਹਨੂੰ ਜੰਡਿਆਲੇ ਇੱਕ ਟਿਊਬਵੈੱਲ ਤੇ ਲਿਆ ਕੇ ਉਹਦੀ ਕੁੱਟਮਾਰ ਕੀਤੀ ਗਈ ਸੀ, ਗੋਲੀ ਮਾਰਨ ਤੱਕ ਗੱਲ ਚੱਲੀ ਸੀ। ਉਹਨੇ ਫਿਰ ਹੱਥ ਹੁੱਥ ਜੋੜ ਕੇ ਆਪਣੀ ਜਾਨ ਦੀ ਬਖਸ਼ਿਸ਼ ਕੀਤੀ ਸੀ। ਚਲੋ ਉਹ ਪਰਚਾ ਵੀ ਬਾਅਦ ਚ ਦਰਜ ਹੋ ਗਿਆ, ਉਹ ਇੱਕ ਵੱਖਰੀ ਗੱਲ। ਲੇਕਿਨ ਇਹ ਹੈ ਵੀ ਵਰਿੰਦਰ ਸਿੰਘ ਨੂੰ ਸਿਰਫ ਜਿਹੜੀ ਆ ਧੂੜ 'ਚ ਟੱਟੂ ਨਹੀਂ ਭਜਾਉਣੇ ਚਾਹੀਦੇ, ਹਵਾ 'ਚ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ। ਉਹਦਾ ਸਬੂਤ ਦੇਵੇ ਵੀ ਮੈਨੂੰ ਫਲਾਣੇ ਬੰਦੇ ਨੇ ਆਫਰ ਦਿੱਤੀ ਸੀ ਤੇ ਮੇਰੇ ਨਾਲ ਸਮਝੌਤਾ ਕਰਨ ਦੀ ਗੱਲ ਚੱਲੀ ਸੀ, ਮੈਂ ਇਹ ਗੱਲ ਕਹਿਣਾ ਵਾ। ਉਹਨਾਂ ਕਹੀ ਹੋਊਗੀ, ਹੋ ਸਕਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਹੀ ਹੋਵੇ, ਨਾ ਲਵੇ ਜੀ ਫਲਾਣੇ ਮੈਂਬਰ ਨੇ ਮੈਨੂੰ ਫਲਾਣੀ ਜਗ੍ਹਾ ਕਿਹਾ ਸੀਗਾ। ਉਹਦੀ ਬਕਾਇਦਾ ਤੌਰ ਤੇ ਇੱਕ ਦਰਖਾਸਤ ਅਦਾਲਤ 'ਚ ਵੀ ਦੇਵੇ ਤੇ ਪੁਲਿਸ ਨੂੰ ਵੀ ਦੇਵੇ ਵੀ ਇੱਥੇ ਮੁਕੱਦਮਾ ਦਰਜ ਕੀਤਾ ਜਾਵੇ। ਕੀ ਦਿੱਤੀ ਉਹਨੇ?
ਨਿਰੇ ਸਿਰਫ ਜਿਹੜੇ ਦੋਸ਼ ਲਾਉਣੇ ਇਸ ਤਰ੍ਹਾਂ ਮੀਡੀਆ 'ਚ ਆ ਕੇ, ਮੈਂ ਸੋਚਦਾ ਵੀ ਉਹ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ। ਗੁਰਪ੍ਰੀਤ ਸਿੰਘ ਹਰੀ ਉਹਨਾਂ ਦਾ ਕਤਲ ਹੁੰਦਾ, ਮੈਨੂੰ ਕੱਲ ਫੋਨ ਆਉਂਦਾ ਜੀ, ਉਹਨਾਂ ਕੋਲੇ ਫੋਟੋਆਂ ਸੀ ਜੀ, ਕਿਸੇ ਲੇਡੀ ਦਾ ਫੋਟੋਆਂ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ। ਮੈਂ ਕਿਹਾ ਜੀ ਆਪਣੇ ਅੰਮ੍ਰਿਤ ਛਕਣ ਤੋਂ ਪਹਿਲਾਂ ਖੋਰਿਆ ਉਹਨੇ ਕੀ ਕੀ ਗੁਨਾਹ ਕੀਤੇ ਹੋਣਗੇ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਅੰਮ੍ਰਿਤ ਛਕਣ ਤੋਂ ਬਾਅਦ ਜੇ ਉਹਨੇ ਕੋਈ ਗੁਨਾਹ ਕੀਤਾ ਤੇ ਉਹ ਗੁਨਾਹ ਉਹਦਾ ਜਿਹੜਾ ਵਾ ਉੱਤੇ ਗੌਰ ਫਰਮਾਇਆ ਜਾ ਸਕਦਾ ਵਾ। ਪਹਿਲਾਂ ਉਹਨੇ ਗੁਨਾਹ ਕੀਤੇ ਹੋਣਗੇ ਤੇ ਪਰਚਾ ਦਰਜ ਕਰਾ ਦੇਣਾ ਚਾਹੀਦਾ, ਉਹਨੂੰ ਕਿਉਂ ਨਹੀਂ ਕਰਾਇਆ ਤੁਸੀਂ? ਉੱਤੇ ਪਰਚਾ ਦਰਜ ਕਰਾਓ। ਜਿਹੜੀ ਔਰਤ ਨਾਲ ਉਹਨੂੰ ਵੇਖਿਆ ਗਿਆ ਉਹ ਔਰਤ ਦੇ ਪਰਚਾ ਦਰਜ ਕਰਾਓ, ਮੇਰੇ ਨਾਲ ਜ਼ਿਆਦਤੀ ਕੀਤੀ ਹੈ, ਕਿਉਂ ਨਹੀਂ ਕਰਾਇਆ ਪਰਚਾ ਦਰਜ? ਇਹੋ ਜਿਹੀਆਂ ਜਿਹੜੀਆਂ ਝੂਠੀਆਂ ਸੱਚੀਆਂ ਜਿਹੀਆਂ ਇਲਜ਼ਾਮਬਾਜ਼ੀ ਕਰਨੀਆਂ ਨਾ, ਉਹ ਸੋਭਦੀ ਨਹੀਂ। ਵਰਿੰਦਰ ਸਿੰਘ ਨੂੰ ਚਾਹੀਦਾ ਵਾ ਉਹ ਪੱਤਰਕਾਰਾਂ ਕੋਲ ਜਾਣ ਤੋਂ ਪਹਿਲਾਂ ਅਦਾਲਤ 'ਚ ਵੀ ਐਪਲੀਕੇਸ਼ਨ ਦਿੰਦਾ ਤੇ ਪੁਲਿਸ ਕੋਲ ਵੀ ਐਪਲੀਕੇਸ਼ਨ ਦਿੰਦਾ ਕਿ ਮੈਨੂੰ ਆਹ ਖਰੀਦਣ ਦੀ ਕੋਸ਼ਿਸ਼ ਕੀਤੀ ਇਸ ਕੇਸ ਦੇ ਵਿੱਚ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਫੇਰ ਜਾਂਦਾ ਪ੍ਰੈਸ ਦੇ ਵਿੱਚ, ਫੇਰ ਦੱਸਦਾ ਜੀ ਮੈਂ ਤੇ ਦਰਖਾਸਤ ਵੀ ਪੁਲਿਸ ਨੂੰ ਦੇ ਕੇ ਆਇਆ, ਪੁਲਿਸ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ, ਇਹ ਮਸਲੇ ਵੱਡੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ 19 ਲੱਖ ਵੋਟਾਂ ਨੇ ਜੇ ਕਿਤੇ ਨੁਮਾਇੰਦਗੀ ਕਰਦੇ ਨੇ, 4-4.5 ਲੱਖ ਵੋਟਾਂ ਨੇ ਲੋਕਾਂ ਨੇ ਵੋਟ ਪਾਈ ਉਹਨਾਂ ਨੂੰ, ਉੱਥੇ ਆਪਣੀ ਕੋਈ ਸੋਚ ਸਮਝ ਕੇ ਪਾਈ ਇਹਨੂੰ। ਜੇ ਭਾਈ
ਅੱਛਾ ਪੱਟੀ ਸਾਹਿਬ, ਇੱਕ ਮਾੜਾ ਜਿਹਾ ਗਿਆਨ 'ਚ ਵਾਧਾ ਕਰਿਓ। ਉਹਨਾਂ ਦੇ ਵਕੀਲ ਕਹਿ ਰਹੇ ਆ ਵੀ ਜੇ 60 ਗੈਰ ਹਾਜ਼ਰੀਆਂ ਹੋ ਜਾਣ ਲੋਕ ਸਭਾ ਦੇ ਵਿੱਚ ਤੇ ਫਿਰ ਮੈਂਬਰਸ਼ਿਪ ਰੱਦ ਹੋ ਜਾਂਦੀ ਆ, ਤੇ ਕਹਿੰਦੇ ਵੀ 46 ਗੈਰ ਹਾਜ਼ਰੀਆਂ ਅੰਮ੍ਰਿਤਪਾਲ ਹੋਣਾਂ ਦੀਆਂ ਲੱਗ ਚੁੱਕੀਆਂ, ਤੇ ਇਹ ਫਿਰ ਸਥਿਤੀ ਦੇ ਵਿੱਚ ਅਦਾਲਤਾਂ ਇਸ ਗੱਲ ਦੇ ਮੱਦੇਨਜ਼ਰ ਜ਼ਮਾਨਤ ਦੇ ਸਕਦੀਆਂ?
ਬਿਲਕੁਲ ਨਹੀਂ, ਅਦਾਲਤ ਜ਼ਮਾਨਤ ਨਾ ਵੀ ਦੇਵੇ ਜੀ, ਲੇਕਿਨ ਅਦਾਲਤ ਨੂੰ ਅਧਿਕਾਰ ਉਹਦੀ ਹਾਜ਼ਰੀ ਲਾਈ ਜਾ ਸਕਦੀ ਹੈ ਵੀ ਭਾਈ ਉਹ ਹਾਜ਼ਰ ਗਿਣਿਆ ਜਾਵੇ ਕਿ ਇਸ ਕੇਸ 'ਚ ਜੇਲ੍ਹ ਦੇ ਵਿੱਚ ਹੀ ਉਹਨੇ ਜ਼ਮਾਨਤ ਅਪਲਾਈ ਕੀਤੀ ਸੀ, ਉਹਨੂੰ ਅਸੀਂ ਨਹੀਂ ਦੇ ਸਕੇ, ਇਸ ਕਰਕੇ ਉਹਨੂੰ ਹਾਜ਼ਰ ਗਿਣਿਆ ਜਾਵੇ, ਉਹਦੀ ਜਿਹੜੀ ਡਿਸਕੁਆਲੀਫਿਕੇਸ਼ਨ ਨਾ ਕੀਤੀ ਜਾਵੇ। ਇਹ ਹੋ ਸਕਦਾ ਕੋਈ ਅਦਾਲਤ ਕੋਲ ਅਧਿਕਾਰ ਹੈਗਾ, ਅਧਿਕਾਰ ਅਦਾਲਤ ਬੜਾ ਕੁਝ ਕਰ ਸਕਦੀ ਹੈ। ਹਾਈ ਕੋਰਟ ਤੇ ਸੁਪਰੀਮ ਕੋਰਟ ਅਸੀਮ ਪਾਵਰਾਂ ਹੈਗੀਆਂ।
ਜੀ।
ਹਾਲਾਂਕਿ ਤੁਸੀਂ ਸੰਵਿਧਾਨਕ ਮੁੱਦਾ ਉਠਾਇਆ ਵਾ, ਬਿਲਕੁਲ ਸਹੀ ਗੱਲ ਆ। ਬਰਜਿੰਦਰ ਸਿੰਘ ਹਮਦਰਦ ਸੀ ਜਦੋਂ ਇਹ ਰਾਜ ਸਭਾ ਦੇ ਮੈਂਬਰ ਬਣੇ ਸੀਗੇ,
ਬਿਲਕੁਲ
ਬਣੇ ਸੀ ਅਕਾਲੀਆਂ ਦੀ ਸਪੋਰਟ ਦੇ ਨਾਲ, ਤੇ ਇਹਨਾਂ ਕਿਹਾ ਜੀ ਮੈਂ ਇੱਕ ਤੁਹਾਡਾ ਉਮੀਦਵਾਰ ਨਹੀਂ ਬਣਨਾ, ਮੈਂ ਆਜ਼ਾਦ ਉਮੀਦਵਾਰ ਰਹੂੰਗਾ। ਜਾ ਕੇ ਦੋ ਚਾਰ ਮੁੱਦੇ ਵੀ ਉਠਾਏ ਇਹਨਾਂ ਨੇ, ਮੁੜ ਕੇ ਗਏ ਹੀ ਨਹੀਂ, ਛੱਡ ਹੀ ਦਿੱਤੀ। 60 ਗਏ ਐਬਸੈਂਟ ਲੱਗ ਗਈਆਂ, ਚਲੋ ਜੀ ਫਰਕ ਕਰਤਾ, ਉਹਨੂੰ ਅਸਤੀਫਾ ਵੀ ਨਹੀਂ ਦਿੱਤਾ, ਉਹਨਾਂ ਖਾਰਜ ਕੀਤੀ ਸੀ ਮੈਂਬਰਸ਼ਿਪ ਇਹਨਾਂ ਦੀ। ਇਹ ਤੁਹਾਡੀ ਗੱਲ ਠੀਕ ਆ, ਲੇਕਿਨ ਟੈਕਨੀਕਲ ਪੁਆਇੰਟ ਹੈ ਵੀ ਬੰਦਾ ਬਾਹਰ ਹੋਵੇ ਤੇ ਫਿਰ ਗਲਤੀ ਕਰੇ, ਫਿਰ ਉਹ ਬੰਦਾ ਜੇਲ੍ਹ ਦੇ ਵਿੱਚ। ਇਸ ਕਰਕੇ ਮੇਰਾ ਖਿਆਲ ਹੈ ਵੀ ਇਹਦੇ ਤੇ ਬਹੁਤਾ ਸ਼ਾਇਦ ਨਾ ਕੁਝ ਹੋ ਸਕੇ, ਲੇਕਿਨ ਫਿਰ ਵੀ ਇੱਕ ਪਲੀ ਜ਼ਰੂਰ ਬਣਦੀ ਆ ਜਿਹੜੀ ਉਹਨਾਂ ਦੇ ਵਕੀਲ ਨੇ ਲਈ ਆ ਵੀ ਉਹਨਾਂ ਨੂੰ ਬੇਸ਼ੱਕ ਤੁਸੀਂ ਕਸਟੋਡੀਅਲ ਲੈ ਕੇ ਆਓ ਤੇ ਹਾਜ਼ਰੀ ਬਹੁਤ ਹਾਜ਼ਰੀ ਲਵਾਉਣੀ ਪਊਗੀ ਤੁਹਾਨੂੰ। ਹੋ ਸਕਦਾ ਵੀ ਜੇ ਇਹੋ ਜਿਹਾ ਕੋਈ ਨਾ ਕੋਈ ਫਾਰਮੂਲਾ ਜਿਹੜੀ ਸੀ ਉਹ ਅਦਾਲਤ ਕਰ ਲਵੇ ਵੀ ਉੱਥੋਂ ਬਾਈ ਏਅਰ ਲਿਆਂਦਾ ਜਾਵੇ ਤੇ ਬਾਈ ਏਅਰ ਵਾਪਸ ਲੈ ਜਾਂਦਾ ਜਾਵੇ, ਪੋਸੀਬਿਲਿਟੀ ਹੋ ਜਾ ਕੁਝ ਕਰ ਲੇਗੀ ਅਦਾਲਤ, ਅਦਾਲਤ ਕੋਲ ਬੜੀ ਪਾਵਰ ਹੁੰਦੀ ਹੈ ਜੀ।
ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਜਿਹੜੀ ਤੁਸੀਂ ਚਰਚਾ ਕਰਦੇ ਹੋ, ਜਿਹੜੀ ਟਿੱਪਣੀ ਕਰਦੇ ਹੋ, ਸਾਡੇ ਦਰਸ਼ਕ ਜਿਹੜੇ ਆ ਉਸ ਨੂੰ ਬੇਹੱਦ ਪਸੰਦ ਕਰਦੇ ਆ। ਤੁਹਾਡੀ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਆ ਉਹਦੇ ਵੀ ਉਹ ਮੁਰੀਦ ਨੇ, ਕਾਇਲ ਨੇ, ਉਹ ਕਮੈਂਟਸ ਦੇ ਵਿੱਚੋਂ ਸਾਨੂੰ ਪਤਾ ਲੱਗਦਾ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ।